मुझे कॉल आई थी घर से कि एकदम से बच्चे को कोई उठा के ले गया और डेफिनेटली बींग फादर मेरा पैनिक होना बनता था मैं एकदम से घबराया मैं भागा गाड़ी लेके और जब मैं घर के पास पहुंचा तो बहुत ज़्यादा रश पड़ गया हुआ था एवरीबडी वॉज पैनिक और उन्होंने रैनसम के लिए डिमांड की थी एक लेटर फेंक के गए थे आ, दो करोड़ रुपया और आपने बच्चा अगर बच्चा चाहिए तो पैसे दे दो अगर पैसे रखने तो बच्चा नहीं मिलेगा तो मैंने पैनिक उस सिचुएशन में क्योंकि बहुत बारी होता है हम लोग पैनिक कर जाते हैं हम पुलिस के साथ में शेयर नहीं करते लेकिन मैं उसी समय थाना रीजन दो में गया वहां पे एस एच शोहरत मान थे वन ऑफ द ब्रेफेस्ट पुलिस ऑफिसर और मेरे साथ बड़ा अच्छा प्यारा छोटे भाई जैसे हैं उन्होंने उसी समय अपनी एकदम से एक्टिविटी दिखाई और डीएसपी एस पी साहब आगे उन्होंने देखा वो मुझे एसएसपी साहब और डीआईजी uh, साहब के पास लेके गए इन्होंने मुझे पूरा बताया कि पैनिक नहीं करना कॉन्फिडेंस रखना है हम आप, आपके बच्चे को वापस लेके आएंगे हमारी जो स्ट्रेटेजीज हैं उसको फॉलो करना है बिल्कुल कूल cool रखना है काम रखना है बहुत टफ होता है बींगा पेरेंट कूल cool काम रहना लेकिन uh, मैं यहाँ पे एक चीज़ बोलना चाहूंगा हम हम में से किसी ने भी हम सारे मैक्सिमम मतलब uh, लो हम लोग जो हम पेरेंट्स हैं ना तो हम लोगों ने अगर एक जन्मिन सी बात बोलूं हमने भगवान को रियली फेस टू फेस तो नहीं देखा होता लेकिन भगवान के भेजे हुए जो जरिया होते हैं जो डी साहब की तरह एसएसपी साहब की तरह जितनी भी पूरी पुलिस टीम है अलग अलग सबके तो मैं नाम भी नहीं ले सकता उसके अलावा मेरे शहर के लोग सब ने इतना कॉपरेट किया पता नहीं कहाँ कहाँ से मुझे कॉल आ रहे थे कितने हजारों फोन आ गए और सबकी ब्लेसिंग्स थी सारे कह रहे थे बादल भाई आपने कभी किसी के साथ गलत नहीं किया आपके साथ भगवान गलत नहीं होने देंगे आपका बच्चा आपके पास वापस आ जाएगा और आ, मेरे पास में अल्फाज ही नहीं है पुलिस टीम के वो तो बातों में होती है कि यार पुलिस ऐसा करती है वैसा करती है भाजी पुलिस सुपर कॉप है हमारे पंजाब की वी शुड बी प्राउड ऑफ देम और अगर कभी भी भगवान ना करे आपको सिचुएशन कभी भी टफ लगे तो पुलिस पे ट्रस्ट करो उन पे फेथ करो थैंक यू सो मच আমি একটু পাতালটা পাতালটা আমি একটু পরে যাবো আচ্ছা ਸਾਨਗੋਲ ਪੁਲਿਸ ਮੁਜਾਬਾ ਥੈਂਕ ਯੂ ਥੈਂਕ ਯੂ ਆਇਆ ਤਵੇ ਹੋ ਗਿਆ ਆ ਗਿਆ ਜੀ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ

ਜੀ ਜੁਲਬਵੀ ਜੀ ਬੱਸ ਸਭੀ ਨੇ ਮਚਾਇਆ ਤੇ ਕੋਈ ਸਭੀ ਨੇ ਕੁਝ ਨਹੀਂ ਡੁੱਬ ਸਭੀ ਨੇ ਆਪਾਂ ਗੋ ਗਿਆ ਕਿੰਨਾ ਵੱਡਾ ਚੈਲੰਜ ਸੀਗਾ ਬਹੁਤ ਹੀ ਘੱਟ ਘੰਟੇ ਚ ਤੁਸੀਂ ਟੈਸਟ ਕੀਤਾ ਦੇਖੋ ਇਹ ਅੱਜ ਬੜਾ ਅਨਫਰਚਨਿਟੀ ਇਸੀਡੈਂਟ ਹੋਇਆ ਸੀਗਾ तकरीबन ਪੌਣੇ 3 ਵਜੇ ਬੱਚੇ ਨੂੰ ਕਿਨੈਪ ਕੀਤਾ ਗਿਆ ਸੀ ਔਰ ਜਦੋਂ ਸਾਨੂੰ ਪਤਾ ਲੱਗਿਆ ਅੱਜ ਮੈਂ ਵੀ ਪਠਾਨਕੋਟ ਸੀ ਸੀਗਾ ਮੈਂ ਔਰ ਐਸਐਸ ਵਿਦਾ ਪੱਠੀ ਕਿਸੇ ਜ਼ਰੂਰੀ ਮੀਟਿੰਗ ਤੇ ਸੀਗਾ ਉਸ ਵੇਲੇ ਹੀ ਪੁਲਿਸ ਨੇ ਸਾਡੀ ਸਾਰੀ ਪਠਾਨਕੋਟ ਦੇ ਜਿੰਨੇ ਵੀ ਸਾਡੇ ਅਫਸਰ ਆ ਸਾਡੇ ਐਸਐਚਓ ਸਾਹਿਬਾਨ ਔਰ ਜਿੰਨੇ ਵੀ ਸਾਡੇ ਸਾਰੇ ਕਰਮਚਾਰੀ ਆ ਸਾਰਿਆਂ ਨੇ ਉਸ ਵੇਲੇ ਕੰਮ ਸ਼ੁਰੂ ਕਰ ਦਿੱਤਾ ਗਿਆ ਬੱਚੇ ਦੇ ਪੇਰੈਂਟਸ ਨੂੰ ਵੀ ਉਸ ਵੇਲੇ ਮਿਲੇ ਔਰ ਜੋ ਵੀ ਜ਼ਰੂਰੀ ਕਦਮ ਸੀ ਅਸੀਂ ਉਹ ਕਦਮ ਲਏ ਸਭ ਤੋਂ ਪਹਿਲੋਂ ਇਦਾਂ ਦੇ ਇਨਸੀਡੈਂਟ 'ਚ ਇਹ ਹੁੰਦਾ ਕਿ ਬੱਚਾ ਸੁਰੱਖਿਅਤ ਘਰ ਵਾਪਸ ਆ ਜਾਵੇ ਔਰ ਸਾਰੀ ਮਿਹਨਤ ਸਾਡੀ ਪੰਜਾਬ ਪੁਲਿਸ ਨੇ ਮੇਰੇ ਨਾਲ ਨਾਲ ਸਾਡੇ ਮਾਨਯੋਗ ਡੀਜੀਪੀ ਸਾਹਿਬ ਜੋ ਚੰਡੀਗੜ੍ਹ ਤੋਂ ਉਹਨਾਂ ਨਾਲ ਵੀ ਉਸ ਵੇਲੇ رابطہ ਕੀਤਾ ਗਿਆ ਔਰ ਚੰਡੀਗੜ੍ਹ ਤੋਂ ਵੀ ਸਾਨੂੰ ਪੂਰਾ ਟੈਕਨੀਕਲੀ سپورਟ ਕੀਤਾ ਗਿਆ ਔਰ ਅਲਟੀਮੇਟਲੀ ਅਸੀਂ ਹਿਮਾਚਲ ਪੁਲਿਸ ਦਾ ਵੀ ਮੈਂ ਥੈਂਕਸ ਕਰੂੰਗਾ ਹਿਮਾਚਲ ਪੁਲਿਸ ਨੇ ਵੀ ਬਹੁਤ ਇਹਦੇ ਵਿੱਚ ਆਪਣਾ ਵਧੀਆ ਰੋਲ ਅਦਾ ਕੀਤਾ ਔਰ ਸਾਨੂੰ ਪੂਰਾ سپورਟ ਕੀਤਾ ਸਾਡੀ ਪੂਰੀ ਹੈਲਪ ਕੀਤੀ ਹੁਣ ਵੀ ਇਸ ਜਿਹੜੇ ਬੱਚੇ ਨੂੰ ਬ੍ਰਾਂਧ ਕੀ ਤੋ ਹੁਸਲੇ ਵੀ ਹਿਮਾਚਲ ਪੁਲਿਸ ਅਫਸਰ ਸਾਡੇ ਨਾਲ ਸੀਗੇ ਔਰ ਅਲਟੀਮੇਟਲੀ ਅਸੀਂ ਬੱਚੇ ਨੂੰ ਰਿਕਵਰ ਕਰਨ ਚ ਕਾਮਯਾਬ ਹੋਏ ਆ ਔਰ ਸਾਰੀ ਤਫਤੀਸ਼ ਦੇ ਵਿੱਚ ਜਿਹੜਾ ਮੇਨ ਮੁਲਜ਼ਮ ਹੈ ਇਹਦੇ ਵਿੱਚ ਅਮਿਤ ਰਾਣਾ ਨਾਮ ਦਾ ਇੱਕ ਵਿਅਕਤੀ ਆ ਨੂਰਪੁਰ ਹਿਮਾਚਲ ਦਾ ਔਰ ਉਹਦਾ ਇੱਕ ਸਾਥੀ ਸੋਨੀ ਇਹਨਾਂ ਦੋਨਾਂ ਨੇ ਇਹਦੇ ਵਿੱਚ ਕੀਤਾ ਸੀ ਔਰ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਹੋਰ ਕੋਈ ਕੌਣ ਬੰਦੇ ਇਹਦੇ ਵਿੱਚ ਇਨਵੋਲ ਹੈਗੇ ਆ ਅਮਿਤ ਰਾਣਾ ਇੱਕ ਐਕਸ ਬੀਐਸਐਫ ਕਨਸਟੇਬਲ ਆ ਉਹ ਤੋਂ ਡਿਸਮਿਸ ਹੋਇਆ ਹੋਇਆ ਉਹਦੇ ਖਿਲਾਫ ਪੁਰਵੀ ਐਫਆਈਆਰ ਕੇਸਿਸ ਰਜਿਸਟਰਡ ਹੈਗੀਆਂ ਔਰ ਜਿਹੜੀ ਕਾਰ ਦੇ ਵਿੱਚ ਬੱਚੇ ਨੂੰ ਕਿਨੈਪ ਕੀਤਾ ਗਿਆ ਸੀ ਉਹ ਵੀ ਰਿਕਵਰ ਹੋ ਚੁੱਕੀ ਆ ਹਾਂ ਔਰ ਬਾਕੀ ਹੁਣ ਅਸੀਂ ਅੱਗੇ ਤਫਸੀਲ ਕਰਦੇ ਹਾਂ ਕਦੋਂ ਤੋਂ ਸਰ ਇਹ ਰੈਕੀ ਕੀਤੀ ਜਾ ਰਹੀ ਹੈ ਮੈਂ ਦੇਖੋ ਇਹ ਜੋ ਸਾਡੀ ਇਨਵੈਸਟੀਗੇਸ਼ਨ ਚ ਆਇਆ ਹੈ ਅ ਪਿਛਲੇ 3-4 ਦਿਨਾਂ ਤੋਂ ਇਸ ਚੀਜ਼ ਨੂੰ ਉਹ ਲੱਗੇ ਹੋਏ ਸਨ ਔਰ ਇਹਦੇ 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 ਵਿੱਚ ਜਿਹੜੇ ਬੰਦੇ ਹੋਰ ਕਿੱਥੇ ਤੱਕ ਇਨਵੋਲ ਹੈਗੇ ਆ ਅਸੀਂ ਮੈਂ ਹਲੇ ਪੂਰ ਜਾਣ ਨਹੀਂ ਮੈਂ ਤੁਹਾਨੂੰ ਦੱਸ ਸਕੂਗਾ ਪਰ ਵਿਦ ਟਾਈਮ ਜਦੋਂ ਅਸੀਂ ਉਹਨਾਂ ਨੂੰ ਅਰੈਸਟ ਵੀ ਕਰ ਲਾਂਗੇ ਫਿਰ ਅਸੀਂ ਸਾਰਾ ਬੱਚਾ ਸਰ ਕਿੱਥੇ ਕਿੱਥੇ ਬੱਚਾ ਨੂਰਪੁਰ ਨੂਰਪੁਰ ਤੋਂ ਨੂਰਪੁਰ ਤੋਂ ਸਰ ਮੋਟਰੋਕਸ ਟੰਡੀ ਕੀ ਸੀ ਜਿਹਨਾਂ ਨੇ ਕਾਰ ਤੇ ਆ ਕੇ ਕਾਰ ਤੇ ਆ ਕੇ ਉਹਨਾਂ ਨੇ ਸਵਿਫਟ ਕਾਰ ਸੀਗੀ ਜਿਹਦੇ ਚ ਬੱਚੇ ਨੂੰ ਕਿਡਨਾਪ ਕੀਤਾ ਕਾਰ ਵੀ ਰਿਕਵਰ ਹੋ ਚੁੱਕੀ ਹੈ ਡਿਮਾਂਡ ਸਰ ਕੋਈ ਕੀਤੀ ਗਈ ਕੋਈ ਨੋਟ ਮਿਲਿਆ ਹੈ ਡਿਮਾਂਡ ਜਦੋਂ ਬੱਚੇ ਨੂੰ ਕਿਡਨਾਪ ਕੀਤਾ ਉਸ ਵੇਲੇ ਉਹਨਾਂ ਨੇ ਇੱਕ ਚਿੱਠੀ ਛੁੱਟਤੀ ਸੀਗੀ ਪਰ ਉਹਦੇ ਵਿੱਚ 2 ਕਰੋੜ ਰੁਪਏ ਦਾ ਰੈਨਸਮ ਮਨੀ ਮੰਗਿਆ ਗਿਆ ਸੀ। ਸਰ ਰੈਂਡਮਲੀ ਬੱਚਾ ਚੁੱਕਿਆ ਗਿਆ ਜਾਂ ਗਲੀ-ਗੁਚ ਰੱਕੀ ਕਿਤੇ ਹੋਰ ਬੱਚਾ ਨਹੀਂ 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 ਇਹ ਬਾਕਾਇਦਾ ਇਹੀ ਬੱਚਾ ਟਾਰਗੇਟ ਸੀਗਾ ਇਹਨੂੰ ਲੈ ਕੇ। ਕੀ ਉਹ ਜਾਣ-ਪਛਾਣ ਸੀਗੀ ਇਹਨਾਂ ਨਾਲ ਪਹਿਲੇ ਜੀ? ਮੈਂ ਹਲੇ ਹੋਰ ਤੁਹਾਨੂੰ ਇਸ ਵੇਲੇ ਨਹੀਂ ਦੱਸ ਸਕੂਗਾ ਮੈਂ ਜਿਹੜੇ ਮੇਨ ਅਕਿਊਜ਼ ਬੰਦੇ ਆ ਉਹਨਾਂ ਬਾਰੇ ਤੁਹਾਨੂੰ ਦੱਸਦਾ। ਔਰ ਉਹ ਕਿੱਦਾਂ ਇੱਥੇ ਤੱਕ ਪਹੁੰਚੇ ਬੱਚੇ ਦਾ ਕਿੱਦਾਂ ਹੋਇਆ ਅਸੀਂ ਫਰਦਰ ਸਾਰੀ ਸਾਡੀ ਅਨਵੈਸਟਿਗੇਸ਼ਨ ਕਰਾਂਗੇ। ਪਹਿਲਾਂ ਬੈਕਗ੍ਰਾਉਂਡ ਹੈ ਉਹਨਾਂ ਦਾ। ਹਾਂ। ਅਮਿਤ ਰਾਨੇ ਦਾ ਹੈ ਜੀ ਮੈਂ ਦੱਸਿਆ ਉਹ ਡਿਸਮਿਸ ਕਾਂਸਟੇਬਲ ਹੈ ਉੱਥੋਂ ਵੀ ਇਹਨੂੰ ਡਿਸਮਿਸ ਕਰ ਦਿੱਤਾ ਸੀ। ਉਹ ਕੀ ਉਹ ਬੰਦੇ ਇਹਨਾਂ ਨੂੰ ਜਾਣਦੇ ਸੀਗੇ? ਮੈਂ ਉਹੀ ਤੁਹਾਨੂੰ ਦੱਸ ਰਿਹਾ ਜੀ ਕਿ ਇਹ ਹਲੇ ਕਿਉਂਕਿ ਹੋ ਰਿਹਾ ਅਸੀਂ ਪਹਿਲੋਂ ਬੱਚੇ ਨੂੰ ਲੈ ਕੇ ਆਏ ਆ ਸਾਰਾ ਨੋਟਿਸਸ਼ਨ ਦਾ ਪਾਰਟ ਹੈ ਇਹਦਾ।